smayraina ਦੇ ਸ਼ੋਅ ਇੰਡੀਆਜ਼ ਗੋਟ ਲੇਟੈਂਟ ਦੇ ਵਿੱਚ ਰਣਵੀਰ ਅਲਾਹਾਬਾਦੀਆ ਦੇ ਸਵਾਲ ਤੋਂ ਬਾਅਦ ਲਗਾਤਾਰ ਵਿਵਾਦ ਹੋ ਰਿਹਾ ਹੈ। ਇਸ ਦੌਰਾਨ ਰਾਖੀ ਸਾਵੰਤ ਵੀ ਮੁਸੀਬਤਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਮਹਾਰਾਸ਼ਟਰ ਸਾਈਬਰ ਸੈੱਲ ਨੇ ਰਾਖੀ ਸਾਵੰਤ ਨੂੰ ਸਮਨ ਭੇਜਿਆ। ਦਰਅਸਲ ਰਾਖੀ ਸਾਵੰਤ ਸਮੇ ਰੈਨਾ ਦੇ ਇੱਕ ਐਪੀਸੋਡ ਦੇ ਵਿੱਚ ਨਜ਼ਰ ਆਈ ਸੀ। ਹਾਲਾਂਕਿ ਰਣਬੀਰ ਅਲਾਹਾਬਾਦੀਆ ਦੇ ਨਾਲ ਉਹ ਐਪੀਸੋਡ ਨਹੀਂ ਸੀ, ਪਰ ਜਿਸ ਐਪੀਸੋਡ ਦੇ ਵਿੱਚ ਰਾਖੀ ਸਾਵੰਤ ਪਹੁੰਚੀ ਸੀ, ਉਸ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਸਨ। ਰਾਖੀ ਸਾਵੰਤ ਨੂੰ ਮਹਾਰਾਸ਼ਟਰ ਸਾਈਬਰ ਸੈੱਲ ਨੇ 27 ਫਰਵਰੀ ਨੂੰ ਆਪਣਾ ਬਿਆਨ ਦਰਜ ਕਰਵਾਉਣ ਦੇ ਲਈ ਬੁਲਾਇਆ ਹੈ। ਦੱਸ ਦਈਏ ਕਿ ਆਸ਼ੀਸ਼ ਚੰਚਲਾਨੀ ਅਤੇ ਰਣਬੀਰ ਅਲਾਹਾਬਾਦੀਆ ਨੂੰ 24 ਫਰਵਰੀ ਨੂੰ ਬੁਲਾਇਆ ਗਿਆ ਹੈ। ਹਾਲਾਂਕਿ ਜਿਸ ਐਪੀਸੋਡ ਦੇ ਵਿੱਚ ਰਾਖੀ ਸਾਵੰਤ ਨਜ਼ਰ ਆਈ ਸੀ, ਉਸ ਨੂੰ ਡਿਲੀਟ ਵੀ ਕਰ ਦਿੱਤਾ ਗਿਆ ਹੈ, ਕਿਉਂਕਿ ਸਮੇ ਰੈਨਾ ਨੇ ਹਾਲ ਹੀ ਦੇ ਵਿੱਚ ਇਸ ਸ਼ੋਅ ਦੇ ਸਾਰੇ ਐਪੀਸੋਡਸ ਨੂੰ ਡਿਲੀਟ ਕਰ ਦਿੱਤਾ ਹੈ। ਅਸਲ ਦੇ ਵਿੱਚ ਰਾਖੀ ਸਾਵੰਤ ਨੇ ਸਮੇ ਰੈਨਾ ਦੇ ਸ਼ੋਅ ਦੇ ਵਿੱਚ ਕੁਝ ਅਜਿਹੀ ਟਿੱਪਣੀ ਕੀਤੀ ਸੀ, ਜਿਸ ਦੇ ਕਾਰਨ ਉਹਨਾਂ ਨੂੰ ਲਗਾਤਾਰ ਟਰੋਲ ਵੀ ਕੀਤਾ ਗਿਆ ਸੀ ਸੋਸ਼ਲ ਮੀਡੀਆ ਦੇ ਉੱਤੇ, ਤੇ ਹੁਣ ਇਸ ਮਾਮਲੇ ਦੇ ਵਿੱਚ ਰਾਖੀ ਸਾਵੰਤ ਨੂੰ ਸਮਨ ਭੇਜਿਆ ਗਿਆ ਹੈ।